ਪਿਛਲੇ ਦਿਨੀਂ ਸੋਸ਼ਲ ਮੀਡੀਆ ਔਰ ਸਾਡੇ ਪੱਤਰਕਾਰ ਭਾਈਚਾਰਾ ਦੇ ਥਰੂ ਜੋ ਇੱਕ ਬੜੀ ਮੰਦਭਾਗੀ ਘਟਨਾ ਬਾਰੇ ਜਾਣਕਾਰੀ ਇਸ ਨਕੋਦਰ ਦੇ ਵਿੱਚ ਮਿਲੀ ਹੈ ਕਿ ਸਾਡੇ ਈਓ ਸਾਹਿਬ ਦੀ ਨੱਕ ਦੇ ਥੱਲੇ ਕੁਝ ਗਰੀਬ ਭਾਈਚਾਰੇ ਲਈ ਜੋ ਆਵਾਸ ਯੋਜਨਾ ਲਈ ਪੈਸਾ ਆਇਆ ਸੀ, ਉਹਦੀ ਬੜੀ ਦੁਰਵਰਤੋਂ ਹੋਈ ਹੈ। ਸੋ ਅਸੀਂ ਅੱਜ ਸਾਰੇ ਕਾਉਂਸਲਰ ਸਾਹਿਬਾਨਾਂ ਨੇ ਮੀਟਿੰਗ ਕੀਤੀ, ਉਹਨਾਂ ਤੋਂ ਮੈਂ ਇਹਨਾਂ ਦੇ ਵਿਚਾਰ ਔਰ ਰਾਏ ਜਾਣੇ ਆ। ਮੇਰੀ ਇਹ ਇਨਫੋਰਮੇਸ਼ਨ ਦੇ ਵਿੱਚ ਆਇਆ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ। ਕਈ ਵਾਰੀ ਤੁਸੀਂ ਸੋਚਣਾ ਕਿ ਇਹ 2-4 ਦਿਨ ਬਾਅਦ ਅਸੀਂ ਰਿਐਕਸ਼ਨ ਕਿਉਂ ਦਿੱਤਾ। ਅਸੀਂ ਕੋਸ਼ਿਸ਼ ਕੀਤੀ ਕਿ ਸਾਨੂੰ ਦਫ਼ਤਰ ਦੇ ਵਿੱਚੋਂ ਪਤਾ ਲੱਗ ਸਕੇ ਕਿ ਕਿੰਨੇ ਲਾਭਪਾਤਰੀ ਸੀ, ਕਿੰਨੇ ਸਾਡੇ ਸਾਥੀਆਂ ਦਾ ਪੈਸੇ ਦਾ ਨੁਕਸਾਨ ਜਿਹੜਾ ਹੋਇਆ। ਔਰ ਇਹ ਜਿਹੜਾ ਪੈਸੇ ਦਾ ਨੁਕਸਾਨ ਹੈ, ਇਹ ਜੋ ਸਾਡੇ ਦੇਸ਼ ਦੇ ਵਿੱਚ ਗੁਰਬਤ ਦੇ ਵਿੱਚ ਰਹਿ ਰਹੇ ਲੋਕ, ਜਿਨ੍ਹਾਂ ਦੇ ਵਿਚਾਰਿਆਂ ਨੂੰ ਲੋਕ, ਮੇਰੇ ਖਿਆਲ ਨਾਲ ਸਾਡੇ ਜਿਹੜੇ ਬਹੁਤ ਦਰਿਆ ਦਿਲ ਪੰਜਾਬੀ ਹੈ, ਉਹਨਾਂ ਲਈ ਮਦਦ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਆ, ਉਹਨਾਂ ਨੂੰ ਜੋ ਸਰਕਾਰ ਵੱਲੋਂ ਪੈਸਾ ਆਇਆ, ਉਹਦੇ ਵਿੱਚ ਇਹ ਘਪਲੇਬਾਜ਼ੀ ਹੋਈ ਹੈ, ਜੋ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ। ਹੋ ਸਕਦਾ ਹੈ ਕਿ ਇਹ ਘਪਲਾ ਹੋਵੇ, ਨਾ ਹੋਵੇ, ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਸ਼ਹਿਰ ਦੀ ਇੱਕ ਆਵਾਜ਼ ਸੀ ਤੇ ਅਸੀਂ ਸਾਰਿਆਂ ਨੇ ਆਪਸ ਦੇ ਵਿੱਚ ਚਰਚਾ ਕੀਤੀ।
ਡਾਕਟਰ ਸਾਹਿਬ, ਘਪਲਾ ਹੋਇਆ ਤਾਂ ਉਹਨੇ ਪੈਸੇ ਜਮ੍ਹਾਂ ਕਰਾਏ ਹੈਗੇ ਆ।
ਉਹ ਮੈਂ ਸਾਰੀ ਗੱਲ ਤੁਹਾਨੂੰ ਦੱਸ ਰਿਹਾ। ਉਸ ਚਰਚੇ ਤੋਂ ਬਾਅਦ ਇਸ ਗੱਲ ਦੀ ਵਿਸਤਾਰ ਵਿੱਚ ਆਏ ਕਿ ਸਾਡੇ ਜਿਹੜੇ ਸ਼ਹਿਰ ਦੇ ਈਓ ਸਾਹਿਬ ਹੈ, ਉਹ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੇ ਆ। ਉਹ ਸਾਡੇ ਨਗਰ ਕੌਂਸਲ ਦੇ ਜਿਹੜੇ ਸਾਡੇ ਕਾਉਂਸਲਰ ਸਾਹਿਬਾਨ ਹੈ, ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਦੇਣ ਤੋਂ ਤਿਆਰ ਨਹੀਂ। ਅਸੀਂ ਆਰਟੀਆਈ ਦੇ ਵਿੱਚ ਉਹਦੀ ਇਨਫੋਰਮੇਸ਼ਨ ਪਾਈ ਹੈ। ਅਸੀਂ ਸਾਰੇ ਲਾਭਪਾਤਰੀਆਂ ਦੇ ਐਡਰੈਸ ਲਵਾਂਗੇ। ਸਾਡੇ ਸਾਰੇ ਕਾਉਂਸਲਰ ਸਾਹਿਬਾਨ ਔਰ ਜੋ ਸਾਡੇ ਮੁਹੱਲਾ ਪ੍ਰਧਾਨ ਔਰ ਜੋ ਸਾਡੇ ਵਰਕਰ ਸਾਹਿਬਾਨ ਸ਼ਹਿਰ ਦੇ ਵਿੱਚ ਹਰ ਜਗ੍ਹਾ ਪ੍ਰੈਜ਼ੈਂਟ ਨੇ, ਕਿਉਂਕਿ ਕਾਂਗਰਸ ਪਾਰਟੀ ਇੱਕ ਵੱਡੀ ਪਾਰਟੀ ਹੈ ਜਿਹਦੀ ਹਰ ਮੁਹੱਲੇ 'ਚ, ਹਰ ਘਰ 'ਚ ਮੌਜੂਦਗੀ ਹੈ। ਸੋ ਅਸੀਂ ਕੱਲੇ ਕੱਲੇ ਲਾਭਪਾਤਰੀ ਕੋਲ ਜਾਵਾਂਗੇ, ਭਾਵੇਂ ਉਹ ਸ਼ਿਕਾਇਤਕਰਤਾ ਸੀਗਾ, ਭਾਵੇਂ ਉਹ ਨਹੀਂ ਸੀਗਾ, ਅਸੀਂ ਉਹਦੇ ਤੋਂ ਇਹ ਜਾਣਕਾਰੀ ਲਵਾਂਗੇ, ਕਿਉਂਕਿ ਇਹ ਦੇਸ਼ ਦਾ ਟੈਕਸ ਦਾ ਪੈਸਾ ਹੈ ਔਰ ਇਹ ਉਹਨਾਂ ਸਾਥੀਆਂ ਲਈ ਹੈ ਜਿਹੜੇ ਵਿਚਾਰੇ ਸਾਡੇ ਤੋਂ ਬਹੁਤ ਪਿਛੜ ਗਏ। ਮੈਂ ਸਮਝਦਾ ਕਿ ਸਿਰਾਂ ਤੇ ਜਿਨ੍ਹਾਂ ਦੇ ਬਾਲਿਆਂ ਦੀ ਛੱਤ ਹੈ ਨਹੀਂ, ਔਰ ਕਿੱਦਾਂ ਦਾ ਮੌਸਮ ਸੀ ਪਿੱਛੇ ਮੀਂਹ ਦਾ, ਔਰ ਆਉਣ ਵਾਲੀ ਸਰਦੀ ਦੇ ਦਿਨਾਂ ਦੇ ਵਿੱਚ ਜਿਹੜੇ ਵੀ ਪਾਪੀਆਂ ਨੇ ਇਹ ਕੁਕਰਮ ਕੀਤਾ, ਉਹਨਾਂ ਨੂੰ ਸਜ਼ਾ ਜ਼ਰੂਰ ਦਵਾਈ ਜਾਵੇਗੀ। ਤੁਸੀਂ ਗੱਲ ਕੀਤੀ ਕਿ ਕੁਝ ਪੈਸੇ ਜਮ੍ਹਾਂ ਹੋਏ। ਸਾਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਖਜ਼ਾਨੇ ਦੇ ਵਿੱਚ ਇੰਨਾ ਪੈਸਾ, ਉਹਦੀ ਜਾਣਕਾਰੀ ਵੀ ਮੰਗੀ ਸੀ, ਜਿਹਦੀ ਪੁਖਤਾ ਜਾਣਕਾਰੀ ਕੋਈ ਉਹਨਾਂ ਨੇ ਸਾਨੂੰ ਨਹੀਂ ਦਿੱਤੀ, ਪਰ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਪਤਾ ਚੱਲਿਆ ਸੀ। ਸੋ ਅਸੀਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਲਵਾਂਗੇ, ਕਿਸ ਅਫਸਰ ਨੇ ਉਹਨੂੰ ਅਲਾਓ ਕੀਤਾ ਇੰਨਾ ਪੈਸਾ ਜਮ੍ਹਾਂ ਕਰਾਉਣ ਨੂੰ ਇਕੱਠਾ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਔਰ ਜਿੰਨੀ ਕੁ ਮੇਰੀ ਮਾਹਰਾਂ ਨਾਲ ਗੱਲ ਹੋਈ ਹੈ, ਇਹ ਪ੍ਰਧਾਨ ਮੰਤਰੀ ਜਿਹੜਾ ਆਵਾਸ ਯੋਜਨਾ ਦਾ ਪੈਸਾ ਹੈ, ਇਹਦਾ ਸਿੱਧਾ ਸਿੱਧਾ ਜਿਹੜਾ ਹੈਗਾ ਉਹ ਡੀਸੀ ਸਾਹਿਬ ਤੇ ਜਾਂਦਾ ਹੈ, ਕਿਉਂਕਿ ਡੀਸੀ ਸਾਹਿਬ ਜਿਹੜੇ ਜ਼ਿਲ੍ਹੇ ਦੇ ਵਿੱਚ ਉਹ ਇਸ ਚੀਜ਼ ਦੇ ਕਸਟੋਡੀਅਨ ਹੈ ਕਿ ਉਹ ਪੈਸਾ ਸਹੀ ਜਗ੍ਹਾ ਤੇ ਕੰਜ਼ਿਊਮ ਹੋ ਰਿਹਾ, ਕਿ ਉਹ ਪੈਸੇ ਦੀ ਕੋਈ ਦੁਰਵਰਤੋਂ ਤਾਂ ਨਹੀਂ ਹੋ ਰਹੀ। ਸੋ ਅਸੀਂ ਇਹ ਸਾਰੀ ਜਾਣਕਾਰੀ ਪ੍ਰਾਪਤ ਕਰਕੇ ਅਸੀਂ ਇਹਦੇ ਬਾਰੇ ਜੋ ਵੀ ਸਾਡੇ ਕੋਲ ਜਾਣਕਾਰੀ ਆਊਗੀ, ਉਹ ਅਸੀਂ ਉੱਪਰ ਪਹੁੰਚਾਵਾਂਗੇ। ਔਰ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਥੋੜਾ ਜਿਹਾ ਇਸ ਗੱਲ ਤੋਂ ਵੀ ਪਰੇਸ਼ਾਨ ਹੈ ਕਿ ਪਿੱਛੇ ਜਿਹੇ ਵੀ ਇੱਕ ਇਦਾਂ ਦੀ ਘਟਨਾ ਘਟੀ ਸੀ ਜਿਹਦੇ ਵਿੱਚ ਕੁਝ ਕਰਮਚਾਰੀ ਸਸਪੈਂਡ ਹੋਏ ਸੀ, ਪਰ ਉਹ ਸਸਪੈਂਸ਼ਨ ਕਦੋਂ ਰਿਵੋਕ ਹੋ ਗਈ, ਉਹਦੀ ਕੀ ਹੋਇਆ, ਅਸੀਂ ਉਹਦੇ ਬਾਰੇ ਵੀ ਜਾਣਕਾਰੀ ਮੰਗੀ ਕਿ ਆਪਾਂ ਸਸਪੈਂਡ ਕੀਤੇ ਸੀ। ਕਿਸੇ ਬੰਦੇ ਨੂੰ ਸਸਪੈਂਡ ਕਰ ਦੇਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਉਹਦੇ ਕੈਰੀਅਰ ਦੇ ਉੱਤੇ ਲਾਂਛਨ ਲੱਗਾ, ਉਹਦੇ ਉੱਤੇ ਲੋਕਾਂ ਨੇ ਉਂਗਲੀਆਂ ਉਠਾਈਆਂ ਹੋਣਗੀਆਂ। ਉਹਦਾ ਵੀ ਜੋ ਉਹਨਾਂ ਨੂੰ ਬਾਅਦ 'ਚ ਬਹਾਲ ਕੀਤਾ ਗਿਆ, ਸਾਨੂੰ ਕੋਈ ਪੁਖਤਾ ਜਾਣਕਾਰੀ ਸਾਨੂੰ ਆਪਣੇ ਨਗਰ ਕੌਂਸਲ ਦੇ ਈਓ ਸਾਹਿਬ ਤੋਂ ਨਹੀਂ ਮਿਲ ਪਾਈ ਕਿ ਉਹ ਕਿਹੜੇ ਦੋਸ਼ਾਂ ਤਹਿਤ ਸਸਪੈਂਡ ਹੋਏ ਸੀ ਤੇ ਕਿਹੜੀ ਜਾਂਚ ਕਮੇਟੀ ਨੇ ਉਹਦੀ ਵੀ ਅਸੀਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਮੰਗੀ ਹੈ। ਮੈਨੂੰ ਆਸ ਕਰਦਾ ਹਾਂ ਕਿ ਸਾਡੇ ਨਗਰ ਕੌਂਸਲ ਤੋਂ ਸਾਨੂੰ ਉਹ ਸਾਰੀ ਇਨਫੋਰਮੇਸ਼ਨ, ਸੋ ਸਾਰੇ ਲਾਭਪਾਤਰੀ ਜੋ ਪਿਛਲੇ 3 ਸਾਲਾਂ ਦੇ ਅਸੀਂ ਮੰਗੇ ਆ, ਜਿਨ੍ਹਾਂ ਨੂੰ ਇਸ ਆਵਾਸ ਯੋਜਨਾ ਦੇ ਵਿੱਚ ਪੈਸਾ ਆਇਆ ਔਰ ਜਿਹੜੇ ਕਰਮਚਾਰੀ ਸਸਪੈਂਡ ਹੋਏ ਸੀ ਉਹਨਾਂ ਨੂੰ ਕਿਹਦੀ ਬੁਨਿਆਦ ਤੇ ਕਿਹਦੀ ਇਨਕੁਆਇਰੀ ਤੋਂ ਬਾਅਦ ਰਿਵੋਕ ਕੀਤਾ ਗਿਆ, ਉਹਦੀ ਇਨਫੋਰਮੇਸ਼ਨ ਅਸੀਂ ਮੰਗੀ ਹੈ। ਸੋ ਜਿੱਦਾਂ ਹੀ ਉਹ ਇਨਫੋਰਮੇਸ਼ਨ ਆਏਗੀ, ਅਸੀਂ ਤੁਹਾਡੇ ਕੋਲੋਂ ਸਾਂਝੀ ਕਰਾਂਗੇ। ਮੈਂ ਅੱਜ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਉਹ ਗਰੀਬ ਲੋਕ ਨੇ ਜਿਹੜੇ ਹੋ ਸਕਦਾ ਕਿਸੇ ਅਫਸਰ ਤੱਕ, ਕਿਸੇ ਜਗ੍ਹਾ ਤੱਕ ਪਹੁੰਚ ਨਾ ਕਰ ਪਾਉਣ। ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੇ ਕਿਸੇ ਲਾਭਪਾਤਰੀ ਨਾਲ ਧੋਖਾ ਹੋਇਆ, ਉਹ ਸਾਡੇ ਕਾਂਗਰਸ ਪਾਰਟੀ ਦੇ ਦਫ਼ਤਰ ਜੋ ਗਾੜਿਆਂ ਮੁਹੱਲਿਆਂ ਵਿੱਚ ਇੱਥੇ ਸਥਿਤ ਹੈ ਉੱਥੇ, ਔਰ ਇੱਕ ਟੈਲੀਫੋਨ ਨੰਬਰ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਦੱਸਦਾ, ਉਸ ਫੋਨ ਦੇ ਉੱਤੇ ਜੇ ਉਹ ਜਾਣਕਾਰੀ ਦੇਣਗੇ ਤੇ ਅਸੀਂ ਤੁਹਾਡੇ ਵੀ ਧੰਨਵਾਦੀ ਹੋਵਾਂਗੇ ਔਰ ਅਸੀਂ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਬੜੀ ਦੂਰ ਤੱਕ ਉਹਦੀ ਜਾਂਚ ਕਰਾਂਗੇ ਔਰ ਅਸੀਂ ਕਿਸੇ ਦੇ ਉੱਤੇ ਵੀ ਕੋਈ ਇਦਾਂ ਦਾ ਉਂਗਲ ਨਹੀਂ ਚੱਕਾਂਗੇ ਕਿ ਜਿਹੜਾ ਕਿਸੇ ਦਾ ਕੈਰੀਅਰ ਖਰਾਬ ਹੋਵੇ। ਪਰ ਜੇ ਕਿਸੇ ਬੰਦੇ ਨੇ ਇਹ ਘਿਨੌਣੀ ਹਰਕਤ ਕੀਤੀ ਹੈ, ਉਹਨੂੰ ਇਹ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਇਹ ਉਹ ਪੈਸਾ ਹੈ ਜਿਹੜਾ ਕਈ ਵਾਰੀ ਆਪਾਂ ਚੰਦੇ ਦੇ ਤੌਰ ਦੇ ਉੱਤੇ ਕਿਸੇ ਲਈ ਇਕੱਠਾ ਕਰਦੇ ਹਾਂ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਵਾਕਿਆ ਹੀ ਇਹਦੀ ਲੋੜ ਸੀਗੀ। ਸੋ ਇਹ ਨੰਬਰ ਜਿਹੜਾ ਹੈਗਾ ਹੈ 8146828229, 8146828229 ਦੇ ਉੱਤੇ ਉਹ WhatsApp message, ਕਾਲ ਕਰਕੇ ਜਾਂ SMS ਕਰਕੇ ਸਾਨੂੰ ਦੱਸ ਸਕਦੇ ਆ। ਅਸੀਂ ਆਪਣੇ ਵਰਕਰ ਸਾਹਿਬਾਨਾਂ ਦੀ ਇੱਕ ਟੀਮ ਬਣਾਵਾਂਗੇ ਜਿਹੜੀ ਉੱਥੇ ਜਾਊਗੀ ਔਰ ਆਰਟੀਆਈ ਦੀ ਇਨਫੋਰਮੇਸ਼ਨ ਜਿੱਦਾਂ ਹੀ ਸਾਡੇ ਕੋਲ ਆ ਜਾਊਗੀ, ਕਿਉਂਕਿ ਅਸੀਂ ਜਿਹੜੀ ਆਰਟੀਆਈ ਉਹ ਤਿਆਰ ਕੀਤੀ ਸੀ ਸਾਰੇ ਤੱਥਾਂ ਦੇ ਮੁਤਾਬਕ ਤੇ ਕੱਲ, ਅੱਜ ਤੇ ਕੱਲ ਦੀ ਛੁੱਟੀ ਹੈ, ਸ਼ੁੱਕਰਵਾਰ ਨੂੰ ਉਹਦੀ ਕਾਪੀਆਂ ਵੀ ਅਸੀਂ ਤੁਹਾਡੇ ਕੋਲ ਦੇ ਦਿਆਂਗੇ ਵੀ ਅਸੀਂ ਆਰਟੀਆਈ 'ਚ ਕੀ ਕੀ ਮੰਗਿਆ। ਔਰ ਅਸੀਂ ਇਹ ਆਸ ਕਰਦੇ ਹਾਂ ਕਿ ਸਾਡੇ ਅਫਸਰ ਸਾਹਿਬਾਨ ਸਾਡੇ ਨਾਲ ਕੋਆਪਰੇਟ ਕਰਨਗੇ ਔਰ ਸਾਨੂੰ ਇਹਦੀ ਇਨਫੋਰਮੇਸ਼ਨ ਦੇਣਗੇ ਤਾਂ ਜੋ ਦੋਸ਼ੀਆਂ ਨੂੰ ਜਿਹੜਾ ਉਹ ਦੰਡ ਦਵਾਇਆ ਜਾ ਸਕੇ ਔਰ ਇਹੋ ਜਿਹੀ ਹਰਕਤ ਅੱਗੇ ਤੋਂ ਕੋਈ ਨਾ ਕਰੇ। ਇਹਦੇ ਲਈ ਅਸੀਂ ਵਚਨਬੱਧ ਹੈ। ਕਾਂਗਰਸ ਪਾਰਟੀ ਹਮੇਸ਼ਾ ਗਰੀਬਾਂ ਦੇ ਨਾਲ ਖੜੀ ਹੈ। ਇਹ ਜਿੰਨੀਆਂ ਯੋਜਨਾਵਾਂ ਹੈਗੀਆਂ, ਇਹ ਜਿਹੜੇ 5 ਸਾਲਾ ਯੋਜਨਾ ਕਿਸੇ ਜ਼ਮਾਨੇ ਦੇ ਵਿੱਚ ਚੱਲਿਆ ਕਰਦੀ ਸੀ ਜਵਾਹਰ ਲਾਲ ਨਹਿਰੂ ਦੇ ਟਾਈਮ ਤੋਂ, ਉਦੋਂ ਤੋਂ ਇਹ ਯੋਜਨਾ ਚੱਲ ਰਹੀ ਹੈ ਔਰ ਅੱਜ ਤੱਕ ਕਦੀ ਨਹੀਂ ਸੁਣਿਆ ਸੀ ਕਿ ਕਿਸੇ ਗਰੀਬ ਦਾ ਹੱਕ ਖੋਹਿਆ ਜਾ ਸਕੇ। ਪਹਿਲੀ ਵਾਰੀ ਸਾਡੇ ਦੇਖਣ ਦੇ ਵਿੱਚ ਆਇਆ ਔਰ ਮੈਂ ਕਹੂੰਗਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਵੀ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਹਦੀ ਜਾਂਚ ਕਰੇ ਔਰ ਜਿਹੜੇ ਜਿਹੜੇ ਵੀ ਬੰਦੇ ਹੈਗੇ ਆ, ਜੇ ਉਹਦੇ 'ਚ ਕੋਈ ਸਰਕਾਰ ਦਾ ਸਰਕਾਰੀ ਬੰਦਾ ਜਾਂ ਕੋਈ ਸਰਕਾਰੀ ਨੁਮਾਇੰਦਾ ਜੇ ਉਹਦੇ ਵਿੱਚ ਕੋਈ ਹੈਗਾ ਤੇ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਡਾਕਟਰ ਸਾਹਿਬ, ਸਰਕਾਰੀ ਜਿਹੜੀ ਜਗ੍ਹਾ ਹੈ ਨਗਰ ਕੌਂਸਲ ਦੀ ਆਪਦੀ ਮੌਜੂਦਾ, ਕੋਈ ਉਹਨਾਂ ਦੇ ਉੱਤੇ ਵੀ ਜਿਹੜੇ ਘਰ ਬਣੇ ਇਹਨਾਂ ਨੇ ਗ੍ਰਾਂਟ ਦਿੱਤੀ ਹੈ?
ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਜਦੋਂ ਵੀ ਕੋਈ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਉਹਨਾਂ ਨੇ ਕਦੀ ਕਹਿਤਾ ਪੋਰਟਲ ਡਾਊਨ ਹੈ, ਕਦੀ ਕਹਿਤਾ ਸਾਡੇ ਕੋਲ ਹਜੇ ਇਹਦੀ ਪੁਖਤਾ ਜਾਣਕਾਰੀ ਨਹੀਂ ਹੈਗੀ। ਸੋ ਅਸੀਂ ਜਦੋਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਮੰਗੀ ਹੈ, ਇਹ ਜਿਹੜੀ ਇਨਫੋਰਮੇਸ਼ਨ ਹੈ, ਇਹ ਇੱਕ ਜਗ੍ਹਾ ਤੋਂ ਕਲੈਕਟ ਨਹੀਂ ਹੋ ਸਕਦੀ। ਅਸੀਂ ਸੈਂਟਰ ਗਵਰਨਮੈਂਟ ਤੋਂ ਵੀ ਮੰਗੀ ਹੈ ਕਿ ਤੁਸੀਂ ਨਕੋਦਰ ਦੇ ਵਿੱਚ ਜਿਹੜੇ ਕਿੰਨੇ ਘਰਾਂ ਲਈ ਤੁਸੀਂ ਇਸ ਯੋਜਨਾ ਦੇ ਤਹਿਤ ਪੈਸੇ ਦਿੱਤੇ ਆ, ਔਰ ਅਸੀਂ ਦਿਹਾਤੀ ਦੀ ਵੀ ਇਹ ਮੰਗਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹੋ ਸਕਦਾ ਹੈ ਕਿ ਟਿਪ ਆਫ the iceberg, ਜਿੱਦਾਂ ਆਪਾਂ ਕਹਿ ਲਈਏ ਕਿ ਇੱਕ ਸਮੁੰਦਰ ਵਿੱਚ ਤਰਦੇ ਹੋਏ ਇੱਕ ਆਪਾਂ ਨੂੰ ਸਿਰਫ ਉੱਪਰਲਾ ਹਿੱਸਾ ਜਿਹੜਾ ਨਜ਼ਰ ਆਇਆ, ਹੋ ਸਕਦਾ ਪਾਣੀ ਦੇ ਅੰਦਰ ਇਹ ਬਹੁਤ ਵੱਡਾ ਘਪਲਾ ਹੋਵੇ। ਪਰ ਇਹ ਜਿਹੜਾ ਘਪਲਾ ਹੈ, ਜਿਹਨੇ ਵੀ ਕੀਤਾ ਹੈ, ਉਹਨੇ ਬਹੁਤ ਵੱਡਾ ਪਾਪ ਕਮਾਇਆ, ਕਿਉਂਕਿ ਇਹ ਉਹ ਸਾਥੀਆਂ ਨਾਲ ਘਪਲਾ ਹੋਇਆ ਜਿਹੜੇ ਵਿਚਾਰੇ ਇਸ ਸਾਡੇ ਨਾਲ ਦੇਸ਼ ਦੇ ਵਿੱਚ ਚੱਲਦੇ ਹੋਏ ਸਾਡੇ ਤੋਂ ਬਹੁਤ ਪਿੱਛੇ ਰਹਿ ਗਏ। ਔਰ ਅਸੀਂ ਇਹ ਮਲਟੀਪਲ ਇਨਫੋਰਮੇਸ਼ਨਸ ਲੈ ਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਹਰ ਬੰਦੇ ਨੂੰ ਨੰਗਾ ਕਰਾਂਗੇ ਔਰ ਉਹਨੂੰ ਜੋ ਕਾਨੂੰਨ ਦੀ ਬਣਦੀ ਕਾਰਵਾਈ ਉੱਤੇ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਕਈ ਕੌਂਸਲਰ ਇਦਾਂ ਦੇ ਵੀ ਹੈਗੇ ਆ ਜੀ, ਜਿਹੜੇ ਕਿ ਕਲੀਨ ਚਿੱਟ ਦਵਾਉਣ ਤੇ ਲੱਗੇ ਹੋਏ।
ਸਰ, ਜੇ ਕੋਈ ਸਰ, ਜੇ ਕੋਈ ਕਿਸੇ ਪਾਪ ਦੇ ਵਿੱਚ ਪਾਪ ਦਾ ਭਾਗੀਦਾਰ ਬਣਦਾ ਹੈ ਤੇ ਇਹ ਉਹਦੀ ਕੌਨਸ਼ੀਅਸ ਹੈ।
2 ਦਿਨਾਂ ਤੋਂ।
ਮੈਂ ਹਰ ਕੌਂਸਲਰ ਸਾਹਿਬਾਨ ਨੂੰ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਰੱਖਦਾ ਹੈ, ਮੈਂ ਉਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸਾਨੂੰ ਉਹ ਗੁਰਬਤ ਦੇ ਵਿੱਚ ਜੋ ਸਾਡੇ ਸਾਥੀ ਹੈ, ਉਹਨਾਂ ਨੇ ਵੋਟਾਂ ਪਾ ਕੇ ਕੌਂਸਲਰ ਬਣਾਇਆ, ਉਹਨਾਂ ਨੇ ਵੋਟਾਂ ਬਣਾ ਕੇ ਐਮਐਲਏ ਬਣਾਏ, ਉਹਨਾਂ ਨੇ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਬਣਾਏ ਆ। ਚੰਨੀ ਸਾਹਿਬ ਦੇ ਇਨਫੋਰਮੇਸ਼ਨ ਦੇ ਵਿੱਚ ਵੀ ਮੈਂ ਇਹ ਉਹਨਾਂ ਦੇ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਨੂੰ, ਉਹਨਾਂ ਦੇ ਧਿਆਨ ਦੇ ਵਿੱਚ ਇਹ ਲਿਆਂਦਾ ਸੀ, ਬਟ ਉਹ ਰਾਹੁਲ ਗਾਂਧੀ ਜੀ ਨਾਲ ਹਰਿਆਣੇ ਦੀ ਯਾਤਰਾ ਤੇ ਆ। ਉਹਨਾਂ ਨੇ ਕਿਹਾ ਕਿ 5 ਤਰੀਕ ਨੂੰ ਆ ਕੇ ਉਹ ਵੀ ਡੀਸੀ ਸਾਹਿਬ ਨੂੰ ਮਿਲ ਕੇ ਇਹਦੀ ਸਾਰੀ ਜਾਣਕਾਰੀ ਲੈਣਗੇ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜੇ ਸਾਡਾ ਕੋਈ ਕੌਂਸਲਰ ਸਾਥੀ, ਭਾਵੇਂ ਉਹ ਸਾਡੀ ਪਾਰਟੀ ਦਾ ਹੋਊ, ਜੇ ਕੋਈ ਇਦਾਂ ਦੀ ਘਿਨਾਉਣੀ ਹਰਕਤ ਕਰਨ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਮੈਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦਾ।
ਠੀਕ ਹੈ, ਇਹ ਤਾਂ ਕਾਂਗਰਸ ਦਾ ਕਬਜ਼ਾ, ਬਹੁਮਤ ਵੀ ਤੁਹਾਡੇ ਕੋਲ ਹੈ। ਕੀ ਕਾਰਨ ਆ ਤੁਸੀਂ ਪਿਛਲੇ ਇੰਨੇ ਚਿਰ ਤੋਂ ਵਾਈਸ ਪ੍ਰਧਾਨ ਦੀ ਇਲੈਕਸ਼ਨ ਹੀ ਨਹੀਂ ਕਰਾ ਸਕੇ?
ਸਰ, ਵਾਈਸ ਪ੍ਰਧਾਨ ਦੀ ਇਲੈਕਸ਼ਨ ਪਿੱਛੇ ਹੋ ਚੱਲੀ ਸੀ, ਪਰ ਮੈਨੂੰ ਲੱਗਦਾ ਕਿ ਸ਼ਾਇਦ ਉਦਣ ਕੋਈ ਛੱਤ ਡਿੱਗ ਪਈ ਸੀ ਜਾਂ ਕੋਈ ਇਦਾਂ ਦਾ ਕੁਝ ਕਾਰਨ ਦੱਸ ਕੇ ਇਹਨਾਂ ਨੇ ਅਣਮਿੱਥੇ ਸਮੇਂ ਲਈ ਉਹ ਪੋਸਟਪੋਨ ਕਰਤੀ ਸੀ। ਹੁਣ ਸਾਡੇ ਪਰਵਿਊ ਦੇ ਵਿੱਚ ਤਾਂ ਇਹ ਹੈ ਨਹੀਂ। ਅਸੀਂ ਫਿਰ ਵੀ ਜੇ ਤੁਸੀਂ ਇਹ ਗੱਲ ਕੀਤੀ ਹੈ, ਅਸੀਂ ਲੋਕਲ ਬਾਡੀਜ਼ ਮਿਨਿਸਟਰੀ ਨੂੰ ਪੰਜਾਬ ਦੇ ਵਿੱਚ ਔਰ ਸੈਕਟਰੀ ਲੋਕਲ ਬਾਡੀਜ਼ ਨੂੰ ਚਿੱਠੀ ਲਿਖ ਕੇ ਰਿਕੁਐਸਟ ਕਰਾਂਗੇ ਔਰ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ, ਕਿਉਂਕਿ ਜੇ ਮੰਨ ਲਓ ਕਈ ਵਾਰੀ ਕੋਈ ਇੱਕ ਬੰਦਾ, ਜਿਸ ਪੋਸਟਾਂ ਬਣਾਈਆਂ ਗਈਆਂ ਪ੍ਰਧਾਨ ਔਰ ਵਾਈਸ ਪ੍ਰਧਾਨ ਦੀ, ਇਸੇ ਕਰਕੇ ਬਣਾਈ ਗਈ ਹੈ ਕਿ ਕੋਈ ਇੱਕ ਬੰਦਾ ਮਸਰੂਫ ਹੈ, ਉਹ ਨਹੀਂ ਉੱਥੇ ਜਾ ਕੇ ਕੰਮ ਦੇਖ ਸਕਦਾ ਤੇ ਦੂਜਾ ਬੰਦਾ ਕੰਮ ਦੇਖ ਸਕੇ। ਸੋ ਇਹ ਜੇ ਵਾਈਸ ਪ੍ਰਧਾਨ ਹੁੰਦਾ ਤਾਂ ਹੋ ਸਕਦਾ ਹੈ ਕਿ ਇਦਾਂ ਦੀਆਂ ਜਿਹੜੀਆਂ ਇਹ ਘਟਨਾਵਾਂ ਹੈ ਉੱਥੇ ਨਾ ਹੁੰਦੀਆਂ। ਅਸੀਂ ਸਰਕਾਰ ਦੇ ਅੱਗੇ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਵਾਈਸ ਪ੍ਰਧਾਨ ਦੀ ਚੋਣ ਕਰਾਈ ਜਾ ਸਕੇ, ਤਾਂ ਜੋ ਵਾਈਸ ਪ੍ਰਧਾਨ ਉੱਥੇ ਜਾ ਕੇ ਜਨਤਾ ਦੀ ਸੇਵਾ ਕਰ ਸਕੇ।